ਦੀ ਆਵਾਜ਼ ਦਬਾਉਣ ਵਾਲੀ ਪ੍ਰਸ਼ਾਸਨ ਮੁਰਦਾਬਾਦ। ਕਿਸਾਨਾਂ ਦੀ ਆਵਾਜ਼ ਦਬਾਉਣ ਵਾਲੇ ਪ੍ਰਸ਼ਾਸਨ ਮੁਰਦਾਬਾਦ। ਲੋਕਾਂ ਦੀ ਰੱਤ ਪੀਣ ਵਾਲੀ ਪ੍ਰਸ਼ਾਸਨ ਮੁਰਦਾਬਾਦ। ਕਈ ਕਿਸਾਨ ਸਾਡੇ ਜ਼ਖਮੀ ਹੋ ਚੁੱਕੇ ਆ। ਉੱਤੋਂ ਵੀ ਆ ਜਾਓ, ਉੱਤੋਂ ਵੀ ਆ ਜਾਓ, ਉੱਤੋਂ ਵੀ ਆ ਜਾਓ, ਉੱਤੋਂ ਵੀ ਆ ਜਾਓ।
ਦੀ ਗੱਲ ਆ, ਗ੍ਰਿਫਤਾਰੀ ਕਰ ਲਾਂਗੇ। ਗ੍ਰਿਫਤਾਰੀ ਦੇਣੀ ਆ ਤੁਹਾਡੀ ਮਰਜ਼ੀ ਆ, ਪਰ ਤੁਹਾਨੂੰ ਅੱਗੇ ਤੁਹਾਡੇ ਆਗੂਆਂ ਨੂੰ ਦੱਸ ਵੀ ਦਿੱਤਾ ਹੈਗਾ ਕਿ ਕੋਈ ਬੰਦਾ ਇੱਥੋਂ ਮੂਵ ਨਹੀਂ ਕਰੂਗਾ।
ਗ੍ਰਿਫਤਾਰੀ ਦੇ ਦਾਂਗੇ ਅਸੀਂ।
ਚਲੋ ਬਸ ਠੀਕ ਆ, ਉਹ ਤੁਸੀਂ ਡਿਸਾਈਡ ਕਰ ਲਓ, ਗ੍ਰਿਫਤਾਰੀ ਦੇਣੀ ਆ ਤੇ ਅਸੀਂ ਕਰ ਲਾਂਗੇ ਗ੍ਰਿਫਤਾਰੀ।
ਆਗੂਆਂ ਨੂੰ ਭੇਜੋ ਅੱਗੇ, ਫੈਸਲਾ ਕਰੀਏ।
ਹਾਂ।
ਕਿਸਾਨਾਂ ਨੂੰ ਤਿੰਨ ਪਰੇਸ਼ਾਨ ਕਰਨ ਵਾਲੀ ਪ੍ਰਸ਼ਾਸਨ ਦਾ ਰੋਏ ਕੱਖ ਨਾ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਕੀ ਕਰਨਗੇ ਜੇਲਾਂ ਥਾਣੇ? ਚਲੋ ਚਲੋ ਘੰਟੇ ਚਲੋ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਪੁਲਿਸ ਦੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੁਲਿਸ ਦੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੋਗਾ ਪ੍ਰਸ਼ਾਸਨ ਦਾ ਬੇੜਾ ਗਰਕ।
ਜਨਤਾ ਸਾਰੀ।
ਚਲੋ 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 ਚਲੋ। ਤਕਲੀਫਾਂ ਸਾਨੂੰ ਆ, ਉਹ ਤਕਲੀਫਾਂ ਤੁਹਾਡੇ ਮਾਂ ਪਿਓ ਨੂੰ ਵੀ ਹੈਗੀਆਂ ਜੀ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਟੱਕ ਲੋ, ਟੱਕ ਲੋ, ਟੱਕ ਲੋ ਇਹਨਾਂ ਨੂੰ, ਲੈ ਜਾ ਨੱਪ ਕੇ ਮੇਰੇ ਵੀਰੋ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਲੜਦੇ ਲੋਕ ਹੱਕਾਂ ਲਈ ਜੋ ਲੜਦੇ ਲੋਕ, ਟੱਕ ਦੋ, ਟੱਕ ਦੋ, ਟੱਕ ਦੋ ਮੇਰੇ ਵੱਲ। ਲੈ ਜਾਓ, ਲੈ ਜਾਓ ਨੱਪ ਕੇ, ਲੈ ਜਾਓ ਨੱਪ ਕੇ, ਨੱਪੇ ਗਏ, ਨੱਪੇ ਗਏ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਠੀਕ ਆ, ਪੱਗਾਂ ਲਾਈਆਂ ਕਿਸਾਨਾਂ ਦੀਆਂ, ਪੱਗਾਂ ਲਾਹ ਰਹੀਆਂ। ਪ੍ਰਸ਼ਾਸਨ, ਪ੍ਰਸ਼ਾਸਨ ਡੰਡ ਲਾ ਰਿਹਾ, ਲਾਠੀ ਚਾਰਜ ਕਰ ਰਿਹਾ, ਲਾਠੀ ਚਾਰਜ ਕਰ ਰਿਹਾ, ਪੱਗਾਂ ਲਾਹ ਰਿਹਾ।
ਉਹ ਵਹੀਕਲ ਲਾਓ ਯਾਰ ਅੱਗੇ।
ਪੁਲਿਸ ਪੁਲਿਸ ਇਸ ਕੰਮ ਨੂੰ ਨਹੀਂ ਖਲੋਤੀ, ਪੁਲਿਸ ਇਸ ਕੰਮ ਨੂੰ ਨਹੀਂ ਖਲੋਤੀ ਵੀ ਹੱਕ।
ਪੁਲਿਸ ਨਾਲ ਤੁਹਾਡੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ, ਕੀ ਕਾਰਨ ਹੈ?
ਦੇਖੋ ਦੇਖੋ ਪੁਲਿਸ ਕਹਿੰਦੀ ਆ ਵੀ ਤੁ- ਅਸੀਂ ਕਹਿੰਦੇ ਵੀ ਡੀਸੀ ਦਫ਼ਤਰ ਮੂਹਰੇ ਸਾਨੂੰ ਰੋਸ ਪ੍ਰਦਰਸ਼ਨ ਕਰ ਲਿਓ, ਮੰਗ ਪੱਤਰ ਦੇਣਾ, ਪਰ ਉਹ ਕਹਿੰਦੇ ਆ ਵੀ ਤੁਸੀਂ ਘਰਾਂ 'ਚ ਕਰ ਲਓ। ਆਹ ਨਵਾਂ ਇਹ ਭਗਵੰਤ ਮਾਨ ਦਾ ਕਾਨੂੰਨ ਆ ਵੀ ਪ੍ਰਦਰਸ਼ਨ ਘਰਾਂ 'ਚ ਕਰ ਲਓ। ਘਰਾਂ 'ਚ ਕਹਿੰਦੇ ਪਰ ਅਸੀਂ ਮੰਗ ਸਾਡੀ ਸਰਕਾਰ ਤੋਂ ਆ, ਕੇਂਦਰ ਸਰਕਾਰ ਨਾਲ ਸਾਡੀਆਂ ਮੰਗਾਂ। ਕੱਲ ਇਹਨਾਂ ਨੇ ਉੱਥੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ, ਅੱਜ ਇਹ ਸਾਨੂੰ ਡੀਸੀ ਦਫ਼ਤਰ ਨਹੀਂ ਜਾਣ ਦੇ ਰਹੇ।
ਪੁਲਿਸ ਨਾਲ ਤੁਹਾਡੀ ਗੱਲਬਾਤ ਹੋਈ ਸੀ?
ਜੇ ਡੀਸੀ ਦਫ਼ਤਰ ਮੂਹਰੇ ਵੀ ਨਹੀਂ ਜਾਣ ਦੇਣਾ, ਫਿਰ ਅਸੀਂ ਰੋਡ ਤੇ ਚਲੇ ਜਾਣਾ, ਜਿੱਥੇ ਸ- ਪੁਲਿਸ ਰੋਕੂਗੀ ਅਸੀਂ ਰੋਕ ਦਾਂਗੇ।
ਪੁਲਿਸ ਨਾਲ ਤੁਹਾਡੀ ਗੱਲਬਾਤ ਹੋਈ ਸੀ? ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਸ਼ਾਂਤਮਈ ਧਰਨਾ ਪ੍ਰਦਰਸ਼ਨ ਇੱਥੇ ਕਰੋ।
ਹਾਂ, ਐਸਪੀ ਨੇ ਐਸਪੀ ਨੇ ਕਿਹਾ ਸੀਗਾ, ਉਹ ਫੋਨ ਤੇ ਗੱਲ ਹੋਈ, ਉਹ ਕਹਿੰਦੇ ਵੀ ਆਣ ਕੇ ਤੁਸੀਂ ਇੱਕ ਸਾਈਡ ਤੇ ਬਹਿ ਜਾਓ, ਪਰ ਇਹਨਾਂ ਨੇ ਜ਼ਬਰਦਸਤੀ ਰੋਕਿਆ ਸਾਨੂੰ। ਅਸੀਂ ਚੱਲੇ ਆ, ਜਿੱਥੇ ਰੋਕਣਗੇ ਪੁਲਿਸ ਰਸਤਾ ਰਕਾਊਗੀ, ਰੋਕ ਦੇਵੇ।
ਹੁਣ ਅਗਲੀ ਰਣਨੀਤੀ ਕੀ ਹੈ?
ਅਸੀਂ ਆਪਦੀ ਸਾਈਡ ਤੇ ਜਾ ਰਹੇ ਹਾਂ।
ਅਗਲੀ ਰਣਨੀਤੀ ਕੀ ਹੈ ਹੁਣ?
ਅਸੀਂ ਡੀਸੀ ਦਫ਼ਤਰ ਜਾਣਾ।
ਪਰ
ਅਸੀਂ ਪੂਰੇ ਪੰਜਾਬ ਤੋਂ ਸਾਡਾ ਸਵੇਰ ਦਾ ਐਲਾਨ ਆ, ਮੈਂ ਸੂਬੇ ਦਾ ਜਨਰਲ ਸਕੱਤਰ ਆ, ਸਵੇਰ ਦਾ ਐਲਾਨ ਕੀਤਾ ਵੀ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਮੂਹਰੇ ਧਰਨੇ ਲਾਉਣੇ ਅਸੀਂ, ਜਿਹੜਾ ਕੱਲ ਇਹਨਾਂ ਨੇ ਉੱਥੇ ਗੁੰਡਾਗਰਦੀ ਕੀਤਾ, ਨੰਗਾ ਨਾਚ ਨੱਚਿਆ, ਉਹਦੇ ਖਿਲਾਫ।